ਸਤਿ ਸ਼੍ਰੀ ਅਕਾਲ ਦੋਸਤੋ। ਕੋਰਾ ਕਾਗਜ਼। ਵਿਹੜੇ 'ਚ ਬੈਠੀ ਨੂੰ ਅੱਜ ਜਦ ਮੇਰੀ ਦੋਹਤੀ ਨੇ ਆਖਿਆ, "ਕੌਰਾਂ ਨਾਨੀ, ਸਤਿ ਸ਼੍ਰੀ ਅਕਾਲ।" ਸੁਣ ਕੇ ਏਦਾਂ ਲੱਗਿਆ ਜਿੱਦਾਂ ਬੜੇ ਸਾਲਾਂ ਬਾਅਦ ਅੱਜ ਕਿਸੇ ਨੇ ਮੈਨੂੰ ਮੇਰੇ ਆਪਣੇ ਨਾਮ ਨਾਲ ਬੁਲਾਇਆ ਹੋਵੇ। ਯਾਦ ਆਇਆ 50 ਵਰ੍ਹੇ ਪਹਿਲਾਂ ਦਾ ਸਮਾਂ, ਜਦ ਮੇਰਾ ਚੜ੍ਹਦੇ 15ਵੇਂ ਰਿਸ਼ਤਾ ਪੱਕਾ ਹੋ ਗਿਆ ਸੀ। ਵੱਡੀ ਬੇਬੇ ਨੇ ਦੱਸਿਆ ਸੀ ਕਿ ਮੁੰਡੇ ਦਾ ਨਾਂ ਸਰਦਾਰ ਕੋਰਾ ਸਿਉਂ ਐ। ਬਾਕੀ ਗੱਲਾਂ ਮੈਂ ਲੁਕ ਕੇ ਸੁਣੀਆਂ ਵੀ ਮੁੰਡਾ ਕੱਲਾ ਈ ਆ, ਨਾਨਕ ਢੇਰੀ 'ਤੇ ਰਹਿੰਦਾ, ਨਾਨੀ ਕੋਲ। ਜਦ ਦੀ ਮੁਖ਼ਤਿਆਰੀ ਕੁੜੀ ਦੀ ਤਾਂ ਭਾਈ। ਮੁਖ਼ਤਿਆਰੀ ਵਾਲੀ ਗੱਲ ਮੈਨੂੰ ਭੋਰਾ ਵੀ ਨਾ ਜਚੀ। ਬੱਸ ਨਾਮ ਸੁਣ ਕੇ ਹੋਰ ਈ ਲੱਗਾ, ਲੈ ਦੱਸ ਕਿਹੋ ਜਿਹਾ ਨਾਮ ਐ। ਹਾਣ ਦਿਆਂ ਨੇ ਪਾਣੀ ਭਰਨ ਲੱਗੀਆਂ ਨੇ ਬੜਾ ਛੇੜਨਾ, ਕੌਰਾ ਕੌਰਾ ਆਖ। ਜਦ ਮੈਂ ਕੌੜ ਅੱਖ ਨਾਲ ਝਾਕਣਾ, ਫੇਰ ਆਖ ਦੇਣਾ, ਕੋਰਾ ਕੁੱਜਾ। ਮੈਂ ਘਰ ਆ ਵੱਡੀ ਬੇਬੇ ਨੂੰ ਆਖਣਾ, ਕਿਹੋ ਜਿਹੇ ਨਾਂ ਆਲਾ ਪ੍ਰਾਹੁਣਾ ਲੱਭਿਆ ਤੁਸੀਂ ਰਲ ਕੇ, ਉਹਦਾ ਨਾਂ ਨਾਹਰ ਸਿਉਂ, ਕਰਤਾਰ ਸਿਉਂ ਕਿਉਂ ਨਹੀਂ ਹੈਗਾ? ਇਹੋ ਜਿਹੇ ਨਾਂ ਮੈਂ ਪਤਾ ਨਹੀਂ ਕਿੰਨੇ ਕੁ ਗਿਣਾ ਜਾਣੇ। ਇੱਕ ਦਿਨ ਬੇਬੇ ਨੇ ਆਖਿਆ, ਟੈਮ ਆਊ ਧੀਏ, ਇਹੀ ਨਾਂ ਸਾਰਿਆਂ ਨਾਲੋਂ ਚੰਗਾ ਲੱਗੂ ਤੈਨੂੰ। ਜਦ ਕੁੜੀਆਂ ਮਖੌਲ ਕਰਨ ਤਾਂ ਆਖੀਂ, ਕੋਰਾ ਕੋਰਾ ਕੁੱਜਾ, ਪਾਣੀ ਠੰਡਾ ਠਾਰ ਵੇ, ਪੇਕਿਆਂ ਦੀ ਟੂਮ ਜਿੰਨਾ ਕਰਾਂ ਤੇਰਾ ਪਿਆਰ ਵੇ। ਮੈਂ ਇਹੀ ਗੁਣਗੁਣਾਈ ਜਾਣਾ। ਮੈਨੂੰ ਸੱਚੀਂ ਆਪਣੇ ਵੱਲੋਂ ਹੀ ਮਨ ਵਿੱਚ ਉਕਾਰਿਆ ਹੋਇਆ ਉਸ ਨਾਮ ਵਾਲੇ ਇਨਸਾਨ ਨਾਲ ਅੰਤਾਂ ਦਾ ਮੋਹ ਹੋ ਗਿਆ ਸੀ। ਜਦ ਵਿਆਹ ਵੇਲੇ ਚਿੱਟੇ ਖੇਸ 'ਚ ਲਿਪਟੀ ਉਹਦੇ ਘਰ ਗਈ ਤਾਂ ਸਾਰੀਆਂ ਬਜ਼ੁਰਗ ਮਾਈਆਂ ਨੇ ਆਖਿਆ, ਕੋਰੇ ਦੀ ਤੀਵੀਂ ਤਾਂ ਨਿਰੀ ਚਿੱਟੀ ਮਿੱਟੀ ਦੀ ਬਣੀ ਐ, ਚੱਲ ਭਾਈ ਘਰ ਸਾਂਭਣ ਵਾਲੀ ਹੋਵੇ। ਜਦ ਪਹਿਲੀ ਵਾਰ ਉਹਨੂੰ ਵੇਖਿਆ, ਐਦਾਂ ਦਿਲ ਕਰੇ ਕਿ ਮਿਹਣੇ ਮਾਰਨ ਵਾਲੀਆਂ ਸਖੀਆਂ ਨੂੰ ਆਖਾਂ, ਨੀ ਦੇਖੋ ਤਾਂ ਮੇਰਾ ਪ੍ਰਾਹੁਣਾ। ਉਹਦਾ ਰੰਗ ਰੂਪ ਤੇ ਕੱਦ ਕਾਠ ਜਿੱਦਾਂ ਸਾਰੀ ਕੁਦਰਤ ਉਸ ਕੋਰੇ ਨੂੰ ਰੰਗਣ 'ਤੇ ਲੱਗੀ ਹੋਵੇ, ਐਦਾਂ ਜਾਪਦੀ ਸੀ। ਸਭ ਨੇ ਇਹੀ ਆਖਣਾ, ਕੋਰਾ ਭਾਬੀ, ਕੋਰਾ ਚਾਚੀ ਤੇ ਕੋਰਾ ਬੀਬੀ। ਮੈਨੂੰ ਮੇਰਾ ਖੁਦ ਦਾ ਨਾਂ ਭੁੱਲ ਗਿਆ ਸੀ। ਨਾਨੀ ਦੇ ਤੁਰ ਜਾਣ ਮਗਰੋਂ 20ਵੇਂ ਸਾਲ 'ਚ ਅਸੀਂ ਦੋ ਬੱਚਿਆਂ ਦੇ ਮਾਂ-ਬਾਪ ਬਣ ਗਏ। ਅਸੀਂ ਦੋਹਾਂ ਨੇ ਰਲ ਮਿਲ ਕੇ ਬੜੀ ਕਮਾਈ ਕੀਤੀ। ਸੁੱਖ ਨਾਲ ਬਲਦਾਂ ਵਾਲੇ ਘਰ ਆਈ ਸਾਂ ਤੇ ਟਰੈਕਟਰਾਂ ਵਾਲੀ ਕੋਠੀ ਵਿੱਚ ਸਰਦਾਰਨੀ ਬਣੀ ਬੈਠੀ ਆਂ ਅੱਜ। ਪਰ ਘਾਟ ਆ ਤਾਂ ਉਸ ਕੌਰਾ ਸਿਉਂ ਦੀ, ਜੋ 3 ਵਰ੍ਹੇ ਪਹਿਲਾਂ ਮੈਨੂੰ ਛੱਡ ਗਿਆ ਸੀ ਕੋਰੇ ਕਾਗਜ਼ ਵਰਗੀ ਨੂੰ। ਮੈਂ ਸੱਚੀਂ ਕੋਰਾ ਕਾਗਜ਼ ਹੀ ਸੀ। ਉਹਨੇ ਇੰਨਾ ਸਾਂਭਿਆ ਮੈਨੂੰ ਤੇ ਨਿਆਣਿਆਂ ਨੂੰ ਕਿ ਅਸੀਂ ਸਾਰੇ ਰੰਗ ਬਿਰੰਗੇ ਹੋ ਗਏ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।